ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ ਕੇਂਦਰੀ ਮੰਤਰੀ AmitShah ਉਚੇਚੇ ਤੌਰ ਤੇ ਮੌਜੂਦ ਰਹਿਣਗੇ। ਇਸ ਦੌਰਾਨ ਕਈ ਪਹਿਲੂਆਂ ਤੇ ਚਰਚਾ ਕੀਤੀ ਜਾਣੀ ਹੈ। ਤਾਂ ਦੇਸ਼ ਦੇ ਵਿੱਚ ਕੀ ਹਾਲਾਤ ਨੇ, ਕਿਹੋ ਜਿਹੀਆਂ ਜਿਹੜੀਆਂ ਸਥਿਤੀਆਂ ਬਣੀਆਂ ਹੋਈਆਂ ਨੇ ਬਾਰਡਰ ਏਰੀਆ ਤੇ, ਸਾਰਿਆਂ ਜਾਇਜ਼ਾ ਲਿਆ ਜਾਵੇਗਾ।
ਮੈਂ ਮਾਨ ਸਰਕਾਰ ਦਾ ਬੜਾ ਸ਼ੁਕਰੀਆ ਕਰਦਾ ਜੀ, ਜਿਸ 'ਚ ਸਾਡਾ ਜ਼ੀਰੋ ਬਿੱਲ ਆ ਰਿਹਾ ਜੀ ਇਸ ਟਾਈਮ, ਜਿਸ 'ਚ ਸਾਨੂੰ ਬਹੁਤ ਫਾਇਦੇ ਹੋਏ ਆ। ਜਿਹਦੇ ਘਰ ਦੇ ਖਰਚੇ ਜਿਹੜੇ ਹੋਰ ਚੱਲਦੇ ਸੀ, ਪਰ ਬਿਜਲੀ ਦੇ ਬਿੱਲ ਭਰਦੇ ਸੀ ਅਸਾਂ ਵੀ, ਉਹ ਖਰਚਿਆਂ 'ਚ ਸਾਨੂੰ ਬਹੁਤ ਫਾਇਦਾ ਹੋ ਗਿਆ ਜੀ। ਇਹ ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿੱਦਾਂ ਇਹ ਮਾਨ ਸਰਕਾਰ ਹੁਣ ਕੰਮ ਕਰ ਰਹੀ ਹੈ ਜੀ, ਇੱਦਾਂ ਹੀ ਕੰਮ ਕਰਦੀ ਰਹੇ। ਅਸੀਂ ਇਸ ਟਾਈਮ ਜਿਹੜਾ 1500 2000 ਰੁਪਈਆ ਬਿੱਲ ਆਉਂਦਾ ਤਾ, ਉਹਦੇ ਦਾ ਰਾਸ਼ਨ ਲੈ ਲੈਂਦੇ ਆ, ਸਾਨੂੰ ਬਹੁਤ ਫਾਇਦਾ ਹੋਇਆ ਜੀ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਘਰੇਲੂ ਬਿਜਲੀ ਖਪਤਕਾਰਾਂ ਦੇ ਵਿੱਚੋਂ 90% ਘਰਾਂ ਦੇ ਬਿਜਲੀ ਬਿੱਲ ਜ਼ੀਰੋ ਆਉਂਦੇ ਹਨ। ਜਿਹੜਾ ਪੈਸਾ ਲੋਕ ਪਹਿਲਾਂ ਬਿਜਲੀ ਬਿੱਲਾਂ ਦੇ ਭੁਗਤਾਨ 'ਚ ਖਰਚ ਕਰਦੇ ਸਨ, ਹੁਣ ਉਹੀ ਪੈਸਾ ਪਰਿਵਾਰ ਲਈ ਖਰਚ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਘਰੇਲੂ ਖਪਤਕਾਰਾਂ ਨੂੰ ਵੱਡੀ ਆਰਥਿਕ ਰਾਹਤ ਮਿਲੀ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
DGP ਤੋਂ ਜਿਹੜੀ ਸਲਾਹ ਮਸ਼ਵਰਾ ਲਿਆ ਜਾਵੇਗਾ ਕਿ ਕਿਸ ਤਰ੍ਹਾਂ ਸਥਿਤੀ ਤੇ ਕਾਬੂ ਪਾਇਆ ਜਾਣਾ ਹੈ। ਤਾਂ ਅੱਜ ਅਹਿਮ ਜਿਹੜੀ ਸੰਮੇਲਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਮੌਕੇ ਅੰਦਰੂਨੀ ਸੁਰੱਖਿਆ, ਜੰਮੂ ਕਸ਼ਮੀਰ, ਖਾਲਿਸਤਾਨੀ ਪੱਖੀ ਅਨਸਰਾਂ, ਸਾਈਬਰ ਕ੍ਰਾਈਮ, AI ਦੁਆਰਾ ਦਰਪੇਸ਼ ਚੁਣੌਤੀਆਂ ਤੇ ਡਰੋਨਾਂ ਤੋਂ ਪੈਦਾ ਹੋਣ ਵਾਲੇ ਖਤਰਿਆਂ ਸਮੇਤ ਕਈ ਮੁੱਦਿਆਂ ਤੇ ਚਰਚਾ ਹੋਣੀ ਹੈ। ਤੇ ਇਸ ਸੰਮੇਲਨ ਦੇ ਵਿੱਚ PM Modi ਅਤੇ ਗ੍ਰਹਿ ਮੰਤਰੀ AmitShah ਵੀ ਸ਼ਾਮਲ ਹੋਣਗੇ। ਗ੍ਰਹਿ ਮੰਤਰੀ ਕਾਨਫਰੰਸ ਦਾ ਉਦਘਾਟਨ ਉਚੇਚੇ ਤੌਰ ਤੇ ਕਰਨ ਜਿਹੜੇ ਪਹੁੰਚ ਰਹੇ ਨੇ। ਤਾਂ ਪ੍ਰਧਾਨ ਮੰਤਰੀ ਬਾਕੀ 2 ਦਿਨ ਹਾਜ਼ਰ ਰਹਿਣਗੇ ਤੇ ਐਤਵਾਰ ਨੂੰ ਸਮਾਪਤੀ ਭਾਸ਼ਣ PM Modi ਦੇ ਵੱਲੋਂ ਦਿੱਤਾ ਜਾਣਾ। ਇਸ ਤੋਂ ਪਹਿਲਾਂ ਉੜੀਸਾ ਦੇ ਕਾਨੂੰਨ ਮੰਤਰੀ ਪ੍ਰਿਥਵੀਰਾਜ ਹਰੀਚੰਦਨ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਮੋਦੀ 29 ਨਵੰਬਰ ਦੀ ਰਾਤ ਨੂੰ ਭੁਵਨੇਸ਼ਵਰ ਪਹੁੰਚਣਗੇ ਅਤੇ 1 ਦਸੰਬਰ ਦੀ ਦੁਪਹਿਰ ਤੱਕ ਉੜੀਸਾ ਦੇ ਵਿੱਚ ਹੀ ਰਹਿਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਭੁਵਨੇਸ਼ਵਰ ਦੇ ਵਿੱਚ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਡਾਇਰੈਕਟਰ ਜਨਰਲ ਆਫ ਪੁਲਿਸ ਅਤੇ ਇੰਸਪੈਕਟਰ ਜਨਰਲ ਆਫ ਪੁਲਿਸ ਦੀ ਸਾਲਾਨਾ ਆਲ ਇੰਡੀਆ ਕਾਨਫਰੰਸ ਸ਼ੁਰੂ ਹੋਣ ਜਾ ਰਹੀ ਹੈ। ਇਸ ਕਾਨਫਰੰਸ ਨੂੰ ਕਾਫੀ ਅਹਿਮ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਕਈ ਪਹਿਲੂਆਂ ਤੇ ਚਰਚਾ ਹੁੰਦੀ ਹੈ। ਦੇਸ਼ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਦੀ ਪੂਰੀ ਸਮੀਖਿਆ ਬੈਠਕ ਹੋਵੇਗੀ। ਪ੍ਰਧਾਨ ਮੰਤਰੀ AmitShah, ਮਾਫ ਕਰਨਾ, ਪ੍ਰਧਾਨ ਮੰਤਰੀ ਮੋਦੀ ਅਤੇ ਕੇਂਦਰੀ ਮੰਤਰੀ AmitShah ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਣੀ ਹੈ, ਜਿਸ ਵਿੱਚ ਕਈ ਪਹਿਲੂਆਂ ਤੇ ਚਰਚਾ ਕੀਤੀ ਜਾਣੀ ਹੈ। ਤਾਂ ਇੰਡੋਨੇਸ਼ੀਆ ਦੇ, ਮਾਫ ਕਰਨਾ, ਭੁਵਨੇਸ਼ਵਰ ਦੇ ਵਿੱਚ ਸ਼ੁੱਕਰਵਾਰ ਨੂੰ ਯਾਨੀ ਕਿ ਅੱਜ ਇਹ ਕਾਨਫਰੰਸ ਸ਼ੁਰੂ ਹੋਣ ਜਾ ਰਹੀ ਹੈ। ਅੰਦਰੂਨੀ ਸੁਰੱਖਿਆ, ਜੰਮੂ ਕਸ਼ਮੀਰ, ਖਾਲਿਸਤਾਨ ਪੱਖੀ ਅਨਸਰਾਂ, ਸਾਈਬਰ ਕ੍ਰਾਈਮ, AI ਦੁਆਰਾ ਦਰਪੇਸ਼ ਚੁਣੌਤੀਆਂ ਅਤੇ ਡਰੋਨਾਂ ਤੋਂ ਪੈਦਾ ਹੋਣ ਵਾਲੇ ਖਤਰਿਆਂ ਸਮੇਤ ਕਈ ਮੁੱਦਿਆਂ ਤੇ ਚਰਚਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅੱਜ ਤੋਂ DGP ਸੰਮੇਲਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ ਕੇਂਦਰੀ ਮੰਤਰੀ AmitShah ਉਚੇਚੇ ਤੌਰ ਤੇ ਮੌਜੂਦ ਰਹਿਣਗੇ। ਇਸ ਦੌਰਾਨ ਕਈ ਪਹਿਲੂਆਂ ਤੇ ਚਰਚਾ ਕੀਤੀ ਜਾਣੀ ਹੈ। ਤਾਂ ਦੇਸ਼ ਦੇ ਵਿੱਚ ਕੀ ਹਾਲਾਤ ਨੇ, ਕਿਹੋ ਜਿਹੀਆਂ ਜਿਹੜੀਆਂ ਸਥਿਤੀਆਂ ਬਣੀਆਂ ਹੋਈਆਂ ਨੇ ਬਾਰਡਰ ਏਰੀਆ ਤੇ, ਸਾਰਿਆਂ ਜਾਇਜ਼ਾ ਲਿਆ ਜਾਵੇਗਾ। DGP ਤੋਂ ਜਿਹੜੇ ਸਲਾਹ ਮਸ਼ਵਰਾ ਲਿਆ ਜਾਵੇਗਾ ਕਿ ਕਿਸ ਤਰ੍ਹਾਂ ਸਥਿਤੀ ਤੇ ਕਾਬੂ ਪਾਇਆ ਜਾਣਾ ਹੈ। ਤਾਂ ਅੱਜ ਅਹਿਮ ਜਿਹੜੀ ਸੰਮੇਲਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਮੌਕੇ ਅੰਦਰੂਨੀ ਸੁਰੱਖਿਆ, ਜੰਮੂ ਕਸ਼ਮੀਰ, ਖਾਲਿਸਤਾਨੀ ਪੱਖੀ ਅਨਸਰਾਂ, ਸਾਈਬਰ ਕ੍ਰਾਈਮ, AI ਦੁਆਰਾ ਦਰਪੇਸ਼ ਚੁਣੌਤੀਆਂ ਤੇ ਡਰੋਨਾਂ ਤੋਂ ਪੈਦਾ ਹੋਣ ਵਾਲੇ ਖਤਰਿਆਂ ਸਮੇਤ ਕਈ ਮੁੱਦਿਆਂ ਤੇ ਚਰਚਾ ਹੋਣੀ ਹੈ। ਤੇ ਇਸ ਸੰਮੇਲਨ ਦੇ ਵਿੱਚ PM Modi ਅਤੇ ਗ੍ਰਹਿ ਮੰਤਰੀ AmitShah ਵੀ ਸ਼ਾਮਲ ਹੋਣਗੇ। ਗ੍ਰਹਿ ਮੰਤਰੀ ਕਾਨਫਰੰਸ ਦਾ ਉਦਘਾਟਨ ਉਚੇਚੇ ਤੌਰ ਤੇ ਕਰਨ ਜਿਹੜੇ ਪਹੁੰਚ ਰਹੇ ਨੇ। ਤਾਂ ਪ੍ਰਧਾਨ ਮੰਤਰੀ ਬਾਕੀ 2 ਦਿਨ ਹਾਜ਼ਰ ਰਹਿਣਗੇ ਤੇ ਐਤਵਾਰ ਨੂੰ ਸਮਾਪਤੀ ਭਾਸ਼ਣ PM Modi ਦੇ ਵੱਲੋਂ ਦਿੱਤਾ ਜਾਣਾ। ਇਸ ਤੋਂ ਪਹਿਲਾਂ ਓਡੀਸ਼ਾ ਦੇ ਕਾਨੂੰਨ ਮੰਤਰੀ ਪ੍ਰਿਥਵੀਰਾਜ ਹਰੀਚੰਦਨ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਮੋਦੀ 29 ਨਵੰਬਰ ਦੀ ਰਾਤ ਨੂੰ ਭੁਵਨੇਸ਼ਵਰ ਪਹੁੰਚਣਗੇ ਅਤੇ 1 ਦਸੰਬਰ ਦੀ ਦੁਪਹਿਰ ਤੱਕ ਓਡੀਸ਼ਾ ਦੇ ਵਿੱਚ ਹੀ ਰਹਿਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਭੁਵਨੇਸ਼ਵਰ ਦੇ ਵਿੱਚ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਡਾਇਰੈਕਟਰ ਜਨਰਲ ਆਫ ਪੁਲਿਸ ਅਤੇ ਇੰਸਪੈਕਟਰ ਜਨਰਲ ਆਫ ਪੁਲਿਸ ਦੀ ਸਾਲਾਨਾ ਆਲ ਇੰਡੀਆ ਕਾਨਫਰੰਸ ਸ਼ੁਰੂ ਹੋਣ ਜਾ ਰਹੀ ਹੈ। ਇਸ ਕਾਨਫਰੰਸ ਨੂੰ ਕਾਫੀ ਅਹਿਮ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਕਈ ਪਹਿਲੂਆਂ ਤੇ ਚਰਚਾ ਹੁੰਦੀ ਹੈ। ਦੇਸ਼ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਦੀ ਪੂਰੀ ਸਮੀਖਿਆ ਬੈਠਕ ਹੋਵੇਗੀ। ਪ੍ਰਧਾਨ ਮੰਤਰੀ AmitShah, ਮਾਫ ਕਰਨਾ, ਪ੍ਰਧਾਨ ਮੰਤਰੀ ਮੋਦੀ ਅਤੇ ਕੇਂਦਰੀ ਮੰਤਰੀ AmitShah ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਣੀ ਹੈ, ਜਿਸ ਵਿੱਚ ਕਈ ਪਹਿਲੂਆਂ ਤੇ ਚਰਚਾ ਕੀਤੀ ਜਾਣੀ ਹੈ। ਤਾਂ ਇੰਡੋਨੇਸ਼ੀਆ ਦੇ, ਮਾਫ ਕਰਨਾ, ਭੁਵਨੇਸ਼ਵਰ ਦੇ ਵਿੱਚ ਸ਼ੁੱਕਰਵਾਰ ਨੂੰ ਯਾਨੀ ਕਿ ਅੱਜ ਇਹ ਕਾਨਫਰੰਸ ਸ਼ੁਰੂ ਹੋਣ ਜਾ ਰਹੀ ਹੈ।
ਅੰਦਰੂਨੀ ਸੁਰੱਖਿਆ, ਜੰਮੂ ਕਸ਼ਮੀਰ, ਖਾਲਿਸਤਾਨ ਪੱਖੀ ਅਨਸਰਾਂ, ਸਾਈਬਰ ਕ੍ਰਾਈਮ, AI ਦੁਆਰਾ ਦਰਪੇਸ਼ ਚੁਣੌਤੀਆਂ ਅਤੇ ਡਰੋਨਾਂ ਤੋਂ ਪੈਦਾ ਹੋਣ ਵਾਲੇ ਖਤਰਿਆਂ ਸਮੇਤ ਕਈ ਮੁੱਦਿਆਂ ਤੇ ਚਰਚਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅੱਜ ਤੋਂ DGP ਸੰਮੇਲਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ ਕੇਂਦਰੀ ਮੰਤਰੀ AmitShah ਉਚੇਚੇ ਤੌਰ ਤੇ ਮੌਜੂਦ ਰਹਿਣਗੇ। ਇਸ ਦੌਰਾਨ ਕਈ ਪਹਿਲੂਆਂ ਤੇ ਚਰਚਾ ਕੀਤੀ ਜਾਣੀ ਹੈ। ਤਾਂ ਦੇਸ਼ ਦੇ ਵਿੱਚ ਕੀ ਹਾਲਾਤ ਨੇ, ਕਿਹੋ ਜਿਹੀਆਂ ਜਿਹੜੀਆਂ ਸਥਿਤੀਆਂ ਬਣੀਆਂ ਹੋਈਆਂ ਨੇ ਬਾਰਡਰ ਏਰੀਆ ਤੇ, ਸਾਰਿਆਂ ਜਾਇਜ਼ਾ ਲਿਆ ਜਾਵੇਗਾ। DGP ਤੋਂ ਜਿਹੜੇ ਸਲਾਹ ਮਸ਼ਵਰਾ ਲਿਆ ਜਾਵੇਗਾ ਕਿ ਕਿਸ ਤਰ੍ਹਾਂ ਸਥਿਤੀ ਤੇ ਕਾਬੂ ਪਾਇਆ ਜਾਣਾ ਹੈ। ਤਾਂ ਅੱਜ ਅਹਿਮ ਜਿਹੜੀ ਸੰਮੇਲਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਮੌਕੇ ਅੰਦਰੂਨੀ ਸੁਰੱਖਿਆ, ਜੰਮੂ ਕਸ਼ਮੀਰ, ਖਾਲਿਸਤਾਨੀ ਪੱਖੀ ਅਨਸਰਾਂ, ਸਾਈਬਰ ਕ੍ਰਾਈਮ, AI ਦੁਆਰਾ ਦਰਪੇਸ਼ ਚੁਣੌਤੀਆਂ ਤੇ ਡਰੋਨਾਂ ਤੋਂ ਪੈਦਾ ਹੋਣ ਵਾਲੇ ਖਤਰਿਆਂ ਸਮੇਤ ਕਈ ਮੁੱਦਿਆਂ ਤੇ ਚਰਚਾ ਹੋਣੀ ਹੈ। ਤੇ ਇਸ ਸੰਮੇਲਨ ਦੇ ਵਿੱਚ PM Modi ਅਤੇ ਗ੍ਰਹਿ ਮੰਤਰੀ AmitShah ਵੀ ਸ਼ਾਮਲ ਹੋਣਗੇ। ਗ੍ਰਹਿ ਮੰਤਰੀ ਕਾਨਫਰੰਸ ਦਾ ਉਦਘਾਟਨ ਉਚੇਚੇ ਤੌਰ ਤੇ ਕਰਨ ਜਿਹੜੇ ਪਹੁੰਚ ਰਹੇ ਨੇ। ਤਾਂ ਪ੍ਰਧਾਨ ਮੰਤਰੀ ਬਾਕੀ 2 ਦਿਨ ਹਾਜ਼ਰ ਰਹਿਣਗੇ ਤੇ ਐਤਵਾਰ ਨੂੰ ਸਮਾਪਤੀ ਭਾਸ਼ਣ PM Modi ਦੇ ਵੱਲੋਂ ਦਿੱਤਾ ਜਾਣਾ। ਇਸ ਤੋਂ ਪਹਿਲਾਂ ਉੜੀਸਾ ਦੇ ਕਾਨੂੰਨ ਮੰਤਰੀ ਪ੍ਰਿਥਵੀਰਾਜ ਹਰੀਚੰਦਨ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਮੋਦੀ 29 ਨਵੰਬਰ ਦੀ ਰਾਤ ਨੂੰ ਭੁਵਨੇਸ਼ਵਰ ਪਹੁੰਚਣਗੇ ਅਤੇ 1 ਦਸੰਬਰ ਦੀ ਦੁਪਹਿਰ ਤੱਕ ਉੜੀਸਾ ਦੇ ਵਿੱਚ ਹੀ ਰਹਿਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਭੁਵਨੇਸ਼ਵਰ ਦੇ ਵਿੱਚ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਡਾਇਰੈਕਟਰ ਜਨਰਲ ਆਫ ਪੁਲਿਸ ਅਤੇ ਇੰਸਪੈਕਟਰ ਜਨਰਲ ਆਫ ਪੁਲਿਸ ਦੀ ਸਾਲਾਨਾ ਆਲ ਇੰਡੀਆ ਕਾਨਫਰੰਸ ਸ਼ੁਰੂ ਹੋਣ ਜਾ ਰਹੀ ਹੈ। ਇਸ ਕਾਨਫਰੰਸ ਨੂੰ ਕਾਫੀ ਅਹਿਮ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਕਈ ਪਹਿਲੂਆਂ ਤੇ ਚਰਚਾ ਹੁੰਦੀ ਹੈ। ਦੇਸ਼ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਦੀ ਪੂਰੀ ਸਮੀਖਿਆ ਬੈਠਕ ਹੋਵੇਗੀ। ਪ੍ਰਧਾਨ ਮੰਤਰੀ AmitShah, ਮਾਫ ਕਰਨਾ, ਪ੍ਰਧਾਨ ਮੰਤਰੀ ਮੋਦੀ ਅਤੇ ਕੇਂਦਰੀ ਮੰਤਰੀ AmitShah ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਣੀ ਹੈ, ਜਿਸ ਵਿੱਚ ਕਈ ਪਹਿਲੂਆਂ ਤੇ ਚਰਚਾ ਕੀਤੀ ਜਾਣੀ ਹੈ। ਤਾਂ ਇੰਡੋਨੇਸ਼ੀਆ ਦੇ, ਮਾਫ ਕਰਨਾ, ਭੁਵਨੇਸ਼ਵਰ ਦੇ ਵਿੱਚ ਸ਼ੁੱਕਰਵਾਰ ਨੂੰ ਯਾਨੀ ਕਿ ਅੱਜ ਇਹ ਕਾਨਫਰੰਸ ਸ਼ੁਰੂ ਹੋਣ ਜਾ ਰਹੀ ਹੈ। ਅੰਦਰੂਨੀ ਸੁਰੱਖਿਆ, ਜੰਮੂ ਕਸ਼ਮੀਰ, ਖਾਲਿਸਤਾਨ ਪੱਖੀ ਅਨਸਰਾਂ, ਸਾਈਬਰ ਕ੍ਰਾਈਮ, AI ਦੁਆਰਾ ਦਰਪੇਸ਼ ਚੁਣੌਤੀਆਂ ਅਤੇ ਡਰੋਨਾਂ ਤੋਂ ਪੈਦਾ ਹੋਣ ਵਾਲੇ ਖਤਰਿਆਂ ਸਮੇਤ ਕਈ ਮੁੱਦਿਆਂ ਤੇ ਚਰਚਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅੱਜ ਤੋਂ DGP ਸੰਮੇਲਨ ਦੀ ਸ਼ੁਰੂਆਤ ਹੋਣ ਜਾ